ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਕੌਰ ਸਾਹਿਤਨਾਮਾ ਵਿਚਾਰ ਚਰਚਾ ਲੜੀ ਦੇ ਅੰਤਰਗਤ ਅੱਜ ਬਾਲ ਸਾਹਿਤ ਨਾਲ ਸੰਬੰਧਿਤ ਕਾਵਿ ਸੰਗ੍ਰਹਿ ਫੁੱਲਝੜੀ ਬਾਰੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੀ। ਫੁੱਲਝੜੀ ਮਾਲਵਿੰਦਰ ਜੀ ਦੁਆਰਾ ਰਚਿਤ ਬਾਲ ਕਾਵਿ ਸੰਗ੍ਰਹਿ ਹੈ ਤੇ ਇਸ ਦੇ ਲੇਖਕ ਮਾਲਵਿੰਦਰ ਜੀ ਬਾਲ ਸਾਹਿਤ ਤੋਂ ਬਿਨਾਂ ਹਾਈਕੂ, ਪੰਜਾਬੀ ਦੇ ਹਾਣ ਦੀ ਕਵਿਤਾ ਤੇ ਸਾਹਿਤ ਸਮੀਖਿਆ ਵੀ ਨਿਰੰਤਰਨ ਕਰਦੇ ਆ ਰਹੇ ਹਨ। ਫੁੱਲਝੜੀ ਵਿੱਚ ਮਾਲਵਿੰਦਰ ਜੀ ਦੁਆਰਾ ਵਿਗਿਆਨਿਕ ਢੰਗ ਦੇ ਨਾਲ ਲਿਖੀਆਂ ਗਈਆਂ ਅਠਾਈ ਕਵਿਤਾਵਾਂ ਦਰਜ ਨੇ ਤੇ ਜਿਹੜੀਆਂ ਹਰ ਸੰਜੀਵ, ਨਿਰਜੀਵ ਵਸਤੂ, ਧਰਤੀ, ਬ੍ਰਹਿਮੰਡ, ਮਨੁੱਖ ਆਦਿ ਨੂੰ ਆਪਣੇ ਕਲੇਵੇ ਵਿੱਚ ਲੈਂਦੀਆਂ ਨੇਗੀਆਂ। ਜਿਵੇਂ ਆਪਾਂ ਹੱਥਲੇ ਕਾਵਿ ਸੰਗ੍ਰਹਿ ਦੀ ਪਹਿਲੀ ਹੀ ਕਵਿਤਾ ਦੇਖ ਲੈਂਦੇ ਹਾਂ, ਰੁੱਖ। ਰੁੱਖ ਕਵਿਤਾ ਦੇ ਵਿੱਚ ਮਾਲਵਿੰਦਰ ਜੀ ਨੇ ਰੁੱਖ ਦੀ ਹੋਂਦ, ਅਹਿਮੀਅਤ, ਕਟਾਈ ਦੇ ਕਾਰਨ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਨੂੰ ਬੱਚਿਆਂ ਦੇ ਨਾਲ ਬੜੇ ਸੋਹਣੇ ਢੰਗ ਦੇ ਨਾਲ ਸਾਂਝਾ ਕੀਤਾ ਹੈ ਤੇ ਇਸ ਦੇ ਨਾਲ ਬੱਚਿਆਂ ਨੂੰ ਪ੍ਰੇਰਨਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਰੁੱਖਾਂ ਦੇ ਨਾਲ ਲਗਾਵ, ਪਿਆਰ ਤੇ ਉਹਨਾਂ ਦੀ ਅਹਿਮੀਅਤ ਨੂੰ ਸਮਝਣ ਤੇ ਨਿਰੰਤਰਨ ਰੁੱਖਾਂ ਦੇ ਨਾਲ ਜੁੜਨ, ਉਹਨਾਂ ਦੀ ਕਟਾਈ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਬਾਲ ਮਨ ਜਿਹੜਾ ਇੱਕ ਜੁੜਨ ਦੀ ਜੋੜਨ ਦੀ ਕੋਸ਼ਿਸ਼ ਹੈ। ਇਸ ਤੋਂ ਬਿਨਾਂ ਜਿਹੜੀਆਂ ਬਾਕੀ ਕਵਿਤਾਵਾਂ ਨੇਗੀਆਂ, ਉਹਨਾਂ ਵਿੱਚ ਵੀ ਮਾਲਵਿੰਦਰ ਜੀ ਨੇ ਇਸੇ ਤਰ੍ਹਾਂ ਵਿਗਿਆਨਿਕ ਢੰਗ ਦੇ ਨਾਲ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨਾਂ ਕਵਿਤਾਵਾਂ ਦੇ ਵਿੱਚ ਮਾਲਵਿੰਦਰ ਜੀ ਨੇ ਬੱਚਿਆਂ ਦੀ ਅੱਖ ਦੇ ਨਾਲ ਦੇਖਦਿਆਂ, ਸੋਚਦਿਆਂ, ਵਾਚਦਿਆਂ ਕਵਿਤਾਵਾਂ ਨੂੰ ਦਰਜ ਕੀਤਾ ਤੇ ਕਵਿਤਾਵਾਂ ਦੇ ਸਿਰਲੇਖ ਮੁਤਾਬਿਕ ਉਹਨਾਂ ਦੇ ਵਿੱਚ ਚਿੱਤਰਕਾਰੀ ਹੈ ਜਿਹੜੀ ਕੀਤੀ ਗਈ ਹੈ। ਜੇ ਰੁੱਖ ਹੈ ਤਾਂ ਰੁੱਖ ਨਾਲ ਸੰਬੰਧਿਤ ਚਿੱਤਰਕਾਰੀ ਹੈ, ਜੇ ਬ੍ਰਹਿਮੰਡ ਹੈ ਤੇ ਬ੍ਰਹਿਮੰਡ ਦੀ ਸਾਰਥਿਕ ਜਾਣਕਾਰੀ ਕਵਿਤਾਵਾਂ ਦੇ ਰੂਪ ਵਿੱਚ ਦੇ ਕੇ ਨਾਲ ਨਾਲ ਉਸਦਾ ਇੱਕ ਚਿੱਤਰ ਹੈ ਜਿਹੜਾ ਉਹ ਦਿੱਤਾ ਗਿਆ। ਕਾਵਿ ਸੰਗ੍ਰਹਿ ਦੇ ਵਿੱਚ ਪਰਿਵਾਰ, ਅਧਿਆਪਕ, ਵਾਤਾਵਰਨ ਦੀ ਅਹਿਮੀਅਤ ਦੇ ਨਾਲ ਨਾਲ ਅਮੀਰੀ ਗਰੀਬੀ ਦੀ ਰਲਗੱਡਤਾ ਤੇ ਕਿਸ਼ੋਰ ਅਵਸਥਾ ਦੇ ਵਿੱਚ ਬੱਚਿਆਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਬਾਖੂਬੀ ਜਾਣਕਾਰੀ ਦਿੱਤੀ ਗਈ ਹੈ। ਉਮੀਦ ਕਰਦੀ ਹਾਂ ਕਿ ਇਸ ਕਾਵਿ ਸੰਗ੍ਰਹਿ ਤੋਂ ਬੱਚਿਆਂ ਨੂੰ ਬਹੁਤ ਚੰਗੀ ਤੇ ਉਸਾਰੂ ਜਾਣਕਾਰੀ ਪ੍ਰਾਪਤ ਹੋਵੇਗੀ। ਧੰਨਵਾਦ।